ਗੱਲ ਹੈ, ਦਾਸ ਨੇ ਇਹ ਪੜ੍ਹਿਆ, ਇੱਕ ਸੱਜਣ ਯੂਰਪ ਦੇ ਵਿੱਚ, ਤੇ ਸਾਧ ਸੰਗਤ ਜੀ, ਉਹ ਅਮੀਰ ਪਰਿਵਾਰ ਦਾ ਬੰਦਾ, ਉਹਨੂੰ ਇੱਕ ਬਿਮਾਰੀ ਸੀ ਜਮਾਂਦਰੂ, ਤੇ ਡਾਕਟਰ ਕਹਿੰਦੇ ਨੇ ਕਿ ਕਈ ਲੱਖ ਬੰਦਿਆਂ ਮਗਰ ਇੱਕ ਬੰਦੇ ਨੂੰ ਉਹ ਬਿਮਾਰੀ ਹੁੰਦੀ ਹੈ। ਕਈ ਲੱਖ ਬੰਦਿਆਂ ਮਗਰ ਇੱਕ ਬੰਦੇ ਨੂੰ, ਭਾਵ ਕਿ ਸਾਰੀ ਧਰਤੀ ਤੇ ਇਹੋ ਜਿਹੇ ਬੰਦਿਆਂ ਦੀ ਗਿਣਤੀ ਮਸਾਂ ਹੀ 100 ਕੁ ਹੋਵੇਗੀ। ਪਰ ਕਹਿੰਦੇ ਜ਼ਿਆਦਾਤਰ ਸਰਵਾਈਵ ਨਹੀਂ ਕਰ ਪਾਉਂਦੇ, ਬਿਲਕੁਲ ਛੋਟੀ ਉਮਰ ਦੇ ਵਿੱਚ ਹੀ ਚੜ੍ਹਾਈ ਕਰ ਜਾਂਦੇ ਨੇ, ਪਤਾ ਵੀ ਨਹੀਂ ਲੱਗਦਾ ਵੀ ਇਹਨੂੰ ਇਹ ਬਿਮਾਰੀ ਸੀ ਕਿ ਨਹੀਂ। ਉਹ ਬਿਮਾਰੀ ਕੀ ਹੈ? ਉਹ ਬਿਮਾਰੀ ਦਾ ਉਘੜਵਾਂ ਲੱਛਣ ਇਹ ਕਿ ਬੰਦੇ ਦੇ ਮੁਖ ਦੇ ਵਿੱਚ, ਸਾਧ ਸੰਗਤ ਜੀ, ਆਹ ਜਿਹੜੀਆਂ ਗ੍ਰੰਥੀਆਂ ਬਣੀਆਂ ਨੇ, ਜਿਹੜੀਆਂ ਥੁੱਕ ਪੈਦਾ ਕਰਦੀਆਂ, ਇਹ ਕੰਮ ਨਹੀਂ ਕਰਦੀਆਂ ਤੇ ਉਹਦੇ ਮੂੰਹ ਦੇ ਵਿੱਚ ਥੁੱਕ ਨਹੀਂ ਬਣਦਾ। ਅਜੀਬ ਬਿਮਾਰੀ ਹੈ ਕਿ ਬੰਦੇ ਦੇ ਮੁਖ ਦੇ ਵਿੱਚ ਥੁੱਕ ਨਹੀਂ ਬਣਦਾ। ਕਹਿੰਦੇ ਜੇ ਕਿਸੇ ਨੂੰ ਇਹ ਬਿਮਾਰੀ ਹੋਵੇ ਤੇ ਉਹਨੂੰ ਪਾਣੀ ਵੀ ਨਹੀਂ ਪਚਦਾ, ਖਾਣਾ ਵੀ ਨਹੀਂ ਪਚਦਾ, ਉਹਨੂੰ ਬਹੁਤ ਸਾਰੀਆਂ ਦਵਾਈਆਂ ਖਾਣੀਆਂ ਪੈਂਦੀਆਂ, ਪੀਣੀਆਂ ਪੈਂਦੀਆਂ। ਤੇ ਕਈ ਸਾਲ ਪੁਰਾਣੀ ਗੱਲ ਹੈ, ਯੂਰਪ ਦਾ ਬੰਦਾ, ਤੇ ਉਹਨੇ ਦੱਸਿਆ ਕਿ ਮੇਰਾ ਟਰੀਟਮੈਂਟ ਲਗਾਤਾਰ ਚੱਲਦਾ ਤੇ ਡਾਕਟਰਾਂ ਨੇ ਕਿਹਾ ਸਾਰੀ ਉਮਰ ਇਹ ਦਵਾਈਆਂ ਖਾਣੀਆਂ ਪੈਣੀਆਂ। ਉਹ ਕਹਿੰਦਾ ਹਰ ਰੋਜ਼ ਲਗਭਗ 10,000 ਰੁਪਈਏ ਦੀ, ਆਪਣੇ ਹਿਸਾਬ ਨਾਲ ਜੇ ਵੇਖੀਏ, ਅੱਜ ਕੱਲ੍ਹ ਦੇ ਹਿਸਾਬ ਨਾਲ ਤੇ 20,000 ਤੋਂ ਵੀ ਟੱਪ ਗਿਆ ਹੋਣਾ, ਮਹਿੰਗਾਈ ਵੱਧ ਗਈ ਹੈ। ਉਹ ਕਹਿੰਦਾ ਲਗਭਗ 10,000 ਰੁਪਈਏ ਦੀ ਦਵਾਈ ਹਰ ਰੋਜ਼ ਮੈਨੂੰ ਪੀਣੀ ਪੈਂਦੀ ਹੈ, ਤਾਂ ਜਾ ਕੇ ਮੇਰੀ ਰੋਟੀ, ਮੇਰਾ ਪਾਣੀ ਪਚਦਾ ਹੈ, ਤਾਂ ਜਾ ਕੇ ਮੈਂ ਜਿਉਣਾ। ਤੇ ਮਨ ਵਿੱਚ ਖਿਆਲ ਆਇਆ, ਉਹ ਗੁਰੂ ਕਿਆ ਸਿੱਖਾ, ਤੂੰ ਕਈ ਵਾਰ ਗੁਰੂ ਨੂੰ ਉਲਾਮਾ ਦੇ ਕੇ ਕਹਿਣਾ ਮੈਨੂੰ ਕੀ ਦਿੱਤਾ? ਬਾਬਾ ਜੀ ਕਹਿੰਦੇ ਨੇ ਬਾਕੀ ਗੱਲਾਂ ਛੱਡ, ਆਹ ਜਿਹੜਾ ਤੇਰੇ ਮੂੰਹ 'ਚ ਥੁੱਕ ਹੈ ਨਾ, ਇਹਦੀ ਕੀਮਤ ਹੀ 10,000 ਰੁਪਈਆ ਰੋਜ਼ ਦੀ ਓ। ਹੋਰ ਕੀ ਗਿਣੇਗਾ? ਹੋਰ ਕੀ ਗਿਣਨਾ ਈ? ਉਲਾਮਾ ਦੇਣ ਵਾਲੇ ਨੇ ਸਿਆਣੇ ਮਨੁੱਖ ਦੇ ਸਾਹਮਣੇ, ਕਿਸੇ ਬਜ਼ੁਰਗ ਦੇ ਕਹਿ ਦਿੱਤਾ ਉਲਾਮਾ ਦੇ ਕੇ, ਰੱਬ ਨੇ ਮੈਨੂੰ ਕੱਖ ਨਹੀਂ ਦਿੱਤਾ। ਉਹ ਕਹਿਣ ਲੱਗੇ, ਗੱਲ ਸੁਣ, ਆ ਤੇਰੇ ਕੋਲ ਦੋ ਅੱਖਾਂ ਨੇ, ਜੇ ਤੂੰ ਇੱਕ ਅੱਖ ਦੇ ਦਵੇਂ, ਦਾਨ ਕਰ ਦਵੇਂ, ਚਲੋ ਸ਼ਬਦ ਦਾਨ ਹੀ ਵਰਤਿਆ ਜਾਂਦਾ ਨਾ, ਜੇ ਤੂੰ ਇੱਕ ਅੱਖ ਦੇ ਦਵੇਂ ਤੇ ਮੈਂ ਤੈਨੂੰ ਐਸਾ ਬੰਦਾ ਲੱਭ ਕੇ ਦੇ ਦਿੰਨਾ ਜਿਹੜਾ ਇੱਕ ਅੱਖ ਦੀ ਕੀਮਤ 10 ਲੱਖ ਰੁਪਈਆ ਦੇਣ ਨੂੰ ਤਿਆਰ ਹੋ ਜਾਏਗਾ। ਉਹ ਕਹਿੰਦਾ, ਮੈਂ ਨਹੀਂ ਲੈਣਾ 10 ਲੱਖ ਰੁਪਈਆ, ਮੈਂ ਆਪਣੀ ਅੱਖ ਕਿਉਂ ਦਵਾਂ, ਮੈਨੂੰ ਨਹੀਂ ਚਾਹੀਦਾ 10 ਲੱਖ ਰੁਪਈਆ। ਉਹਨੇ ਆਖਿਆ, ਚੱਲ ਅੱਖ ਨਾ ਦੇ, ਏਦਾਂ ਕਰ, ਬੰਦੇ ਕੋਲ ਗੁਰਦੇ ਵੀ ਦੋ ਹੁੰਦੇ ਨੇ ਤੇ ਆਮ ਹੀ ਲੋਕ ਬੜੇ ਦੁਖੀ ਏ, ਲੱਭਦੇ ਫਿਰਦੇ, ਜੇ ਤੂੰ ਗੁਰਦਾ ਦੇ ਦੇਵੇਂ ਤੈਨੂੰ ਮੈਂ 10 ਲੱਖ ਦਵਾ ਦਿਆਂ। ਉਹ ਕਹਿੰਦਾ, ਮੈਂ ਨਹੀਂ ਦਿੰਦਾ ਗੁਰਦਾ ਆਪਣਾ, 10 ਲੱਖ ਕੀ ਹੁੰਦਾ ਭਲਾ?
ਫੇਰ ਉਹਨੇ ਆਖਿਆ, ਸੱਜਣਾ ਵੇਖ, ਆਹ ਜਿਹੜਾ ਲੀਵਰ ਹੁੰਦਾ ਨਾ, ਲੀਵਰ, ਜਿਗਰ ਜਿਹੜਾ ਹੈ, ਇਹ ਵੀ ਜੇ ਡਾਕਟਰ ਕਹਿੰਦੇ ਨੇ ਵਿੱਚੋਂ ਕੱਟ ਲਈਏ ਨਾ ਤੇ ਮੁੜ ਕੇ ਪੂਰਾ ਹੋ ਜਾਂਦਾ ਹੈ। ਜੇ ਤੂੰ ਅੱਧਾ ਲੀਵਰ ਦੇ ਦੇਵੇਂ ਤੇ ਮੈਂ ਤੈਨੂੰ 10 ਲੱਖ ਦਵਾ ਦਿਆਂ। ਉਹ ਕਹਿੰਦਾ, ਬਾਬਾ, ਏਦਾਂ ਦੀਆਂ ਗੱਲਾਂ ਨਾ ਕਰ, ਮੈਂ ਆਪਣਾ ਸਰੀਰ ਕਿਉਂ ਵੇਚਾਂ? ਉਹ ਹੱਸ ਕੇ ਕਹਿੰਦੇ ਨੇ, ਭਲਿਆ ਲੋਕਾ, ਤੂੰ ਰੱਬ ਨੂੰ ਉਲਾਮਾ ਦਿੰਨਾ, ਮੈਨੂੰ ਕਾਰ ਨਹੀਂ ਦਿੱਤੀ, ਮੈਨੂੰ ਜ਼ਮੀਨ ਨਹੀਂ ਦਿੱਤੀ, ਮੈਨੂੰ ਜਾਇਦਾਦ ਨਹੀਂ ਦਿੱਤੀ, ਮੇਰਾ ਬਾਹਰ ਦਾ ਵੀਜ਼ਾ ਨਹੀਂ ਲੱਗਾ। ਓ ਭਲਿਆ ਲੋਕਾ, ਕਿੰਨਾ ਸੋਹਣਾ ਨਰੋਆ ਸਰੀਰ ਦਿੱਤਾ। ਜਿਨ੍ਹਾਂ ਲੋਕਾਂ ਨੂੰ ਸਰੀਰ ਦੇ ਅੰਗ ਪੂਰੇ ਨਹੀਂ ਦਿੱਤੇ, ਉਹ ਵੀ ਸ਼ੁਕਰਾਨਾ ਕਰਦੇ ਫਿਰਦੇ ਨੇ, ਤੂੰ ਕਿਉਂ ਨਾਸ਼ੁਕਰਾ ਹੋਇਆ ਫਿਰਦਾ?
ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਦੇਹੋ ਦਰਸ ਹਰਿ ਰਾਇਆ, ਦੇਹੋ ਦਰਸ ਹਰਿ ਰਾਇਆ। ਸੁਖ ਦੁਖ ਦੁਇ ਧਰ ਕੱਪੜੇ, ਸੁਖ ਦੁਖ ਦੁਇ ਧਰ ਕੱਪੜੇ, ਪਹਿਰੇ ਜਾਏ ਮਨੁੱਖ, ਪਹਿਰੇ ਜਾਏ ਮਨੁੱਖ। ਸੁਖ ਦੁਖ ਦੁਇ ਧਰ ਕੱਪੜੇ, ਪਹਿਰੇ ਜਾਏ ਮਨੁੱਖ, ਪਹਿਰੇ ਜਾਏ ਮਨੁੱਖ। ਸਦਾ ਰਹੇ ਕੰਚਨ ਸੀ ਕਾਇਆ, ਕਾਲ ਨ ਕਬਹੂੰ ਵਿਆਪੈ। ਸਦਾ ਰਹੇ ਕੰਚਨ ਸੀ ਕਾਇਆ, ਕਾਲ ਨ ਕਬਹੂੰ ਵਿਆਪੈ। ਸਾਡਾ ਤੇ ਨਿਮਾਣਿਆਂ ਦਾ ਤੂੰ ਹੀ ਐ, ਹੋਰ ਕੋਈ ਆਸਰਾ ਨਹੀਂ ਬਾਬਾ ਜੀ। ਸਾਡਾ ਤੇ ਨਿਮਾਣਿਆਂ ਦਾ ਤੂੰ ਹੀ ਐ, ਹੋਰ ਕੋਈ ਆਸਰਾ ਨਹੀਂ, ਹੋਰ ਕੋਈ ਆਸਰਾ ਨਹੀਂ, ਹੋਰ ਕੋਈ ਆਸਰਾ ਨਹੀਂ ਬਾਬਾ ਜੀ। ਸਾਡਾ ਤੇ ਨਿਮਾਣਿਆਂ ਦਾ ਤੂੰ ਹੀ ਐ, ਹੋਰ ਕੋਈ ਆਸਰਾ ਨਹੀਂ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜ੍ਹਾਇਆ ਬੇੜੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜ੍ਹਾਇਆ ਬੇੜੇ। ਜਾਂ ਤਿਸ ਭਾਵੇ ਤਾਂ ਹੁਕਮ ਮਨਾਵੇ, ਇਸ ਬੇੜੇ ਕੋ ਪਾਰ ਲੰਘਾਵੇ। ਜਾਂ ਤਿਸ ਭਾਵੇ ਤਾਂ ਹੁਕਮ ਮਨਾਵੇ, ਇਸ ਬੇੜੇ ਕੋ ਪਾਰ ਲੰਘਾਵੇ। ਸਾਡਾ ਤੇ ਨਿਮਾਣਿਆਂ ਦਾ ਤੂੰ ਹੀ ਐ, ਹੋਰ ਕੋਈ ਆਸਰਾ ਨਹੀਂ ਬਾਬਾ ਜੀ। ਸਾਡਾ ਤੇ ਨਿਮਾਣਿਆਂ ਦਾ ਤੂੰ ਹੀ ਐ, ਹੋਰ ਕੋਈ ਆਸਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।